ਅੱਜ ਵੀ ਜੇ ਮੈਨੂੰ ਆ ਕੇ ਕੋਈ ਬੱਚਾ ਕਹਿੰਦਾ, ਬਾਈ ਮੈਂ ਤੁਹਾਡੇ ਕਰਕੇ ਪੱਗ ਬੰਨ੍ਹਣੀ ਸ਼ੁਰੂ ਕੀਤੀ ਹੈ, ਕਿਸੇ ਬੱਚੇ ਦੇ ਮਦਰ ਕਹਿੰਦੇ ਨੇ ਕਿ ਮੇਰਾ ਬੇਟਾ ਤੁਹਾਡੇ ਵਰਗੀ ਪੱਗ ਬੰਨ੍ਹਦਾ, ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਮੈਂ ਮੰਨਦਾ ਕਿ ਬਾਬਾ ਜੀ ਨੇ ਮੇਰੀ ਇੱਕ ਬਹੁਤ ਸੋਹਣੀ ਡਿਊਟੀ ਲਾਈ ਹੈ ਕਿ ਜੇ ਮੇਰੇ ਕਰਕੇ ਇੱਕ ਬੱਚਾ ਆਪਣੀ ਦਸਤਾਰ ਦੇ ਨਾਲ ਤੇ ਆਪਣੇ ਲੋਕ ਨਾਚ ਭੰਗੜੇ ਦੇ ਨਾਲ ਜੁੜ ਰਿਹਾ, ਸੋ ਬਹੁਤ ਵਧੀਆ ਗੱਲ ਹੈ।
16 ਸਾਲਾਂ ਦੀ ਉਮਰ ਦੇ ਵਿੱਚ ਕਿੰਨੀਆਂ ਫਿਲਮਾਂ ਕਰ ਚੁੱਕੇ ਨੇ?
ਤੇ ਮੈਂ ਫਿਲਮਾਂ 10 ਤੋਂ 11 ਕੀਤੀਆਂ ਨੇ, ਬਟ ਮੈਂ ਜਿੰਨੀਆਂ ਕੰਮ ਕੀਤਾ, ਬਹੁਤ ਬਹੁਤ ਸ਼ੁਕਰਾਨਾ ਕਿ ਬਾਬਾ ਜੀ ਨੇ ਮੈਨੂੰ ਹਰ ਥਾਂ ਤੇ ਮੈਨੂੰ ਮੇਰੀ ਪੂਰੀ ਸਪੇਸ ਦਿੱਤੀ ਹੈ। ਮੈਂ ਹੁਣ ਜਦ ਵੀ ਮੇਰੇ ਕੋਲ ਪ੍ਰੋਜੈਕਟ ਨਹੀਂ ਸੀਗੇ, ਜਦ ਇੰਨੀਆਂ ਫਿਲਮਾਂ ਨਹੀਂ ਸੀ, ਕਿਉਂਕਿ ਮੇਰੀ ਉਮਰ ਐਵੇਂ ਦੀ ਹੈ ਕਿ ਨਾ ਮੈਂ ਹਾਲੇ ਵੱਡਿਆਂ ਦੇ ਵਿੱਚ ਹਾਂ, ਨਾ ਮੈਂ ਹਾਲੇ ਛੋਟਿਆਂ ਦੇ ਵਿੱਚ ਹਾਂ। ਸੋ ਉਸ ਕਰਕੇ ਸਾਨੂੰ ਪ੍ਰੋਜੈਕਟ ਕਰਨਾ ਪਿਆ Stu Teenz ਟੋਲਾ ਯਾਰਾਂ ਦਾ। ਵੈਸੇ ਵੀ ਜਦ ਮੇਰੇ ਕੋਲ ਪ੍ਰੋਜੈਕਟ ਨਹੀਂ ਸੀਗੇ, ਮੈਂ ਆਪਣਾ ਇੰਸਟਾ ਤੇ ਪੂਰਾ ਲਾਈਕ ਐਕਟਿਵ ਰਹਿੰਦਾ ਸੀਗਾ। ਮੈਂ
ਜਦੋਂ ਕੋਈ ਸਕ੍ਰਿਪਟ ਮੂਵੀ ਦੀ ਆਉਂਦੀ ਹੈ ਜਾਂ ਤੁਹਾਨੂੰ ਕੋਈ ਆਫਰ ਕਰਦਾ ਹੈ, ਹਨਾ, ਤੇ ਪੇਰੈਂਟਸ ਦੇ ਨਾਲ ਕਿੰਨੀ ਕੁ ਗੱਲਬਾਤ ਕਰਦੇ ਹੋ ਉਸ ਰਿਗਾਰਡਿੰਗ ਜਾਂ ਕਿ ਉਹਨਾਂ ਦੀ ਸਹਿਮਤੀ ਕਿੰਨੀ ਕੁ ਲੈਂਦੇ ਹੋ?
ਦੇਖੋ ਜੀ, ਕਾਲ ਹੀ ਪਾਪਾ ਨੂੰ ਆਉਂਦਾ, ਜੇ ਪਾਪਾ ਹਾਂ ਕਰਦੇ ਫਿਰ ਮੈਂ ਅੱਗੇ ਕੰਮ ਕਰਦਾ।
ਹਾਂ, ਤੁਹਾਡੇ ਨਾਲ ਸ਼ਵੇਤਾ ਰਾਣਾ, ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤਾਂ ਪਹਿਲੀ ਵਾਰ ਹੋਣ ਵਾਲਾ ਹੈ ਮੈਨੂੰ ਲੱਗਦਾ ਪੰਜਾਬੀ ਇੰਡਸਟਰੀ ਦੇ ਵਿੱਚ ਖਾਸ ਤੌਰ ਤੇ ਜਦੋਂ ਸਟੂਡੈਂਟਸ ਤੇ ਟੀਨਸ ਇਕੱਠੇ ਹੋਣ ਵਾਲੇ ਨੇ, ਤੇ ਪਹਿਲ ਕਦਮੀ ਕਹਿ ਸਕਦੇ ਹਾਂ ਕਿ ਸਾਡੇ ਵੱਲੋਂ ਨਿਮਰਤ ਪ੍ਰਤਾਪ ਨੇ ਹੀ ਕੀਤੀ ਹੈ, ਜਿਨ੍ਹਾਂ ਨੂੰ ਅਕਸਰ ਤੁਸੀਂ ਕਈ ਫਿਲਮਾਂ ਦੇ ਵਿੱਚ ਵੇਖ ਚੁੱਕੇ ਹੋ, ਆਪਣੇ ਵੱਖ-ਵੱਖ ਕਿਰਦਾਰਾਂ ਦੇ ਵਿੱਚ ਵੇਖ ਚੁੱਕੇ ਹੋ, ਹਾਸੋ ਹਸਾਉਣ ਵਾਲੇ ਕਿਰਦਾਰਾਂ ਦੇ ਵਿੱਚ ਵੇਖ ਚੁੱਕੇ ਹੋ। ਸੋ ਇੱਕ ਵਾਰ ਨਵਾਂ ਕਹਿ ਸਕਦੇ ਹਾਂ ਕਿ ਤੜਕਾ ਜਿਹੜਾ ਨੇ ਉਹ ਜ਼ਰੂਰ ਲਗਾਉਣ ਲਈ ਆ ਰਹੇ ਨੇ 23 ਮਈ ਨੂੰ। ਖਾਸ ਤੌਰ ਤੇ ਵੈਬ ਸੀਰੀਜ਼ ਰਿਲੀਜ਼ ਹੋ ਰਹੀ ਹੈ Stu Teenz, ਇਸ ਦਾ ਪਹਿਲਾ ਐਪੀਸੋਡ ਜਿਹੜਾ 23 ਮਈ ਨੂੰ ਸਟ੍ਰੀਮ ਹੋ ਜਾਏਗਾ। ਸੋ ਸਾਡੇ ਨਾਲ ਮੌਜੂਦ ਨੇ ਨਿਮਰਤ ਪ੍ਰਤਾਪ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਦਾ Knock TV ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਨਿਮਰਤ ਪ੍ਰਤਾਪ ਸਿੰਘ ਤੇ ਆਪਾਂ ਇੱਕ ਵੈਬ ਸੀਰੀਜ਼ ਲੈ ਕੇ ਆ ਰਹੇ ਜੀ ਜਿਸ ਦਾ ਨਾਮ ਹੈ ਜੀ Stu Teenz ਟੋਲਾ ਯਾਰਾਂ ਦਾ। ਮੈਮ ਨੇ ਵੀ ਦੱਸਿਆ ਤੁਹਾਨੂੰ ਕਿ 23 ਮਈ ਨੂੰ ਜਿਸ ਦਾ ਪਹਿਲਾ ਐਪੀਸੋਡ ਤੁਹਾਡੇ ਸਾਰਿਆਂ ਦੇ ਦਰਮਿਆਨ ਨਿਮਰਤ ਪ੍ਰਤਾਪ ਸਿੰਘ YouTube channel ਤੇ ਦੇਖਣ ਨੂੰ ਮਿਲ ਜਾਏਗਾ। ਸਾਰੇ ਜ਼ਰੂਰ ਦੇਖਿਓ, ਹਰ ਹਫਤੇ ਇੱਕ ਐਪੀਸੋਡ ਆਇਆ ਕਰੇਗਾ।
ਸੋ ਕਿਵੇਂ ਚੱਲ ਰਹੀ ਹੈ ਸਟੂਡੈਂਟ ਲਾਈਫ, ਕਿਵੇਂ ਚੱਲ ਰਹੀ ਹੈ ਐਕਟਿੰਗ ਲਾਈਫ?
ਸਟੂਡੈਂਟ ਲਾਈਫ ਦੇਖੋ ਜੀ ਬਹੁਤ ਵਧੀਆ ਚੱਲ ਰਹੀ ਸੀ ਹੁਣ ਤੱਕ ਤਾਂ, ਹੁਣ ਤਾਂ ਪਲੱਸ 1 ਦੇ ਵਿੱਚ ਆ ਗਿਆ। ਸੋ ਹੁਣ ਸਾਨੂੰ ਇੰਨਾ ਕਿ ਯਾਰ ਆਪਾਂ ਆਪਣੇ ਕੰਮ ਦੇ ਵੱਲ ਵੀ ਹੋਰ ਧਿਆਨ ਦਈਏ।
ਹਾਂ
ਸੋ ਵਧੀਆ ਚੱਲ ਰਹੀ ਸੀ, ਮਤਲਬ ਹੁਣ ਵੀ ਵਧੀਆ ਹੀ ਚੱਲਦੀ ਰਹੂਗੀ।
ਹਾਂ, ਵਧੀਆ ਚੱਲਦੀ ਰਹੂਗੀ।
ਹਾਂਜੀ
ਸੋ ਇੱਕ ਰਿਜ਼ਲਟ ਆਇਆ ਫਾਈਨਲੀ, ਹੈ ਨਾ? ਤਾਂ ਪਹਿਲੇ ਤਾਂ ਮੁਬਾਰਕਾਂ, ਪਾਸ ਹੋ ਗਏ।
ਹਾਂਜੀ ਹਾਂਜੀ, ਵਧੀਆ ਨੰਬਰਾਂ ਨਾਲ ਪਾਸ ਹੋ ਗਿਆ, ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੈ ਇਸ ਚੀਜ਼ ਦੀ, ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਇੱਕ ਨਵਾਂ ਮਿਕਸਚਰ ਤੁਸੀਂ ਸਾਡੇ ਲਈ ਲੈ ਕੇ ਆਏ ਹੋ, ਹੈ ਨਾ?
ਹਾਂਜੀ ਹਾਂਜੀ।
ਸੋ ਮੈਨੂੰ ਲੱਗਦਾ ਕਿ ਟੋਲਾ ਯਾਰਾਂ ਦਾ ਜੋ ਇਸ ਵੈਬ ਸੀਰੀਜ਼ ਦੀ ਟੈਗ ਲਾਈਨ ਹੈ, ਜਦੋਂ ਇਹੀ ਆਪਾਂ ਸੁਣਦੇ ਹਾਂ ਤਾਂ ਹੱਲਾ ਗੁੱਲਾ ਕਹਿ ਸਕਦੇ ਹਾਂ ਕਿ ਉਹ ਦਿਮਾਗ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਕਿ ਇਸ ਚੀਜ਼ ਦੇ ਵਿੱਚ ਇਹ ਸਭ ਚੀਜ਼ਾਂ ਹੋਣ ਵਾਲੀਆਂ ਨੇ। ਸੋ ਐਨੇ ਜਦੋਂ ਸਾਰਿਆਂ ਨੇ, ਔਰ ਮੈਨੂੰ ਲੱਗਦਾ ਕਿ ਇਹਨਾਂ ਸਾਰਿਆਂ ਦੇ ਵਿੱਚੋਂ ਤੁਸੀਂ ਸਭ ਤੋਂ ਵੱਡੇ ਹੋਵੋਗੇ ਕਿ ਤੁਹਾਡੇ ਤੋਂ ਵੱਡਾ ਕੋਈ ਹੋਰ ਹੈ?
ਨਹੀਂ ਨਹੀਂ, ਮੇਰੇ ਤੋਂ ਵੱਡਾ ਸੁਲਤਾਨ ਬਾਈ ਮੇਰੇ ਤੋਂ ਕਾਫੀ ਵੱਡਾ ਹੈ, ਇੰਦਰੀਅਲ, ਦਿਵਿਤ, ਅਭੇ, ਤਕਰੀਬਨ ਸਾਰੇ ਮੇਰੇ ਤੋਂ ਕਾਫੀ ਵੱਡੇ ਨੇ।
ਅੱਛਾ, ਹਾਂ, ਸੁਲਤਾਨ, ਹਾਂ ਠੀਕ ਹੈ,
ਦਲੂਰ ਮੇਰੇ ਤੋਂ ਛੋਟੀ ਹੈ ਸਿਰਫ, ਤੇ ਆਰਿਅਨ ਮੇਰੇ ਤੋਂ ਛੋਟਾ। ਦੋ ਬੱਚੇ ਮੇਰੇ ਤੋਂ ਛੋਟੇ ਨੇ, ਬਾਕੀ ਵੱਡੇ ਹੀ ਨੇ।
ਬਾਕੀ ਸਭ ਵੱਡੇ ਨੇ, ਠੀਕ ਹੈ। ਅੱਛਾ, ਕੀ ਏਜ ਤੁਹਾਡੀ, ਕੀ ਏਜ ਹੈ?
ਮੇਰੀ ਏਜ ਹਲੇ 16 ਹੈ ਤੇ ਮੈਂ ਪਿਛਲੇ 13 ਸਾਲਾਂ ਤੋਂ ਪੰਜਾਬੀ ਇੰਡਸਟਰੀ 'ਚ ਕੰਮ ਕਰ ਰਿਹਾ।
ਹਾਂ, ਮੈਂ ਇਹੀ ਪੁੱਛਣ ਵਾਲੀ ਸੀਗੀ ਕਿ 16 ਸਾਲਾਂ ਦੀ ਉਮਰ ਦੇ ਵਿੱਚ ਕਿੰਨੀਆਂ ਫਿਲਮਾਂ ਕਰ ਚੁੱਕੇ ਨੇ? ਮੈਨੂੰ ਲੱਗਦਾ 20 ਤੋਂ 30 ਪਲੱਸ ਤੁਸੀਂ movies ਕਰ ਚੁੱਕੇ।
ਨਹੀਂ ਨਹੀਂ, ਇੰਨੀਆਂ ਤਾਂ ਨਹੀਂ ਕੀਤੀਆਂ, ਮੈਂ ਫਿਲਮਾਂ 10 ਤੋਂ 11 ਕੀਤੀਆਂ ਨੇ, ਬਟ ਮੈਂ ਜਿੰਨੀਆਂ ਕੰਮ ਕੀਤਾ, ਬਹੁਤ ਬਹੁਤ ਸ਼ੁਕਰਾਨਾ ਕਿ ਬਾਬਾ ਜੀ ਨੇ ਮੈਨੂੰ ਹਰ ਥਾਂ ਤੇ ਮੈਨੂੰ ਮੇਰੀ ਪੂਰੀ ਸਪੇਸ ਦਿੱਤੀ ਹੈ।
ਹਾਂ, ਤੇ ਮੈਨੂੰ ਲੱਗਦਾ ਕਿ ਆਪਾਂ ਜੇਕਰ ਆਪਾਂ ਨਾ ਪੰਜਾਬੀ ਇੰਡਸਟਰੀ ਦੇ ਵਿੱਚ ਐਕਟਿੰਗ ਦੇ ਤੌਰ ਤੇ ਗੱਲ ਕਰ ਲਈ ਜਾਂ ਸਿੰਗਿੰਗ ਦੇ ਤੌਰ ਤੇ ਗੱਲ ਕਰ ਲਈ, ਹੈ ਨਾ, ਉਹਦੇ ਵਿੱਚ ਆਪਾਂ ਦਿਲਜੀਤ ਦੋਸਾਂਝ ਨੂੰ ਹਮੇਸ਼ਾ ਦੇਖਦੇ ਹਾਂ, ਤਾਂ ਜਦੋਂ ਐਕਟਿੰਗ ਦੀ ਗੱਲ ਆਉਂਦੀ ਹੈ ਤਾਂ ਆਪਾਂ ਨਿਮਰਤ ਨੂੰ ਲੱਭਦੇ ਹਾਂ, ਹੈ ਨਾ, ਹਰੇਕ ਫਿਲਮ ਦੇ ਵਿੱਚ। ਸੋ ਇਸ ਚੀਜ਼ ਦੀ ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੀ ਇੰਡਸਟਰੀ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਜਵਾਕ ਨੇ ਜੋ ਸਾਡੀ ਇੰਡਸਟਰੀ ਨੂੰ ਅੱਗੇ ਲੈ ਕੇ ਜਾ ਰਹੇ ਨੇ, ਹੈ ਨਾ। ਸੋ ਫਿਲਹਾਲ ਤੁਸੀਂ ਆਪਣੇ ਆਪ ਨੂੰ ਕਿੱਥੇ ਵੇਖਦੇ ਹੋ? ਕੀ ਲੱਗਦਾ ਹੈ ਕਿ ਤੁਹਾਨੂੰ ਕਿਸ ਚੀਜ਼ ਤੇ ਜਾਂ ਕਿਸ ਮੋੜ ਤੇ ਜਾਂ ਕੀ ਚੀਜ਼, ਸਭ ਚੀਜ਼ਾਂ ਫਿਲਹਾਲ ਚੱਲਦੀਆਂ ਨੇ ਤੁਹਾਡੇ?
ਹਲੇ ਤਾਂ ਦੇਖੋ ਜੀ, ਇੱਕ ਵਾਰ 10ਵੀਂ ਪਾਸ ਆਊਟ ਕੀਤੀ ਹੈ ਮੈਂ। ਵੈਸੇ ਮੈਂ ਆਪਣੇ ਆਪ ਨੂੰ ਐਵੇਂ ਦੇਖਦਾ ਕਿ ਮੈਂ ਹੁਣ ਜਦ ਵੀ ਮੇਰੇ ਕੋਲ ਪ੍ਰੋਜੈਕਟ ਨਹੀਂ ਸੀਗੇ, ਜਦ ਇੰਨੀਆਂ ਫਿਲਮਾਂ ਨਹੀਂ ਸੀ, ਕਿਉਂਕਿ ਮੇਰੀ ਉਮਰ ਐਵੇਂ ਦੀ ਹੈ ਕਿ ਨਾ ਮੈਂ ਹਲੇ ਵੱਡਿਆਂ ਦੇ ਵਿੱਚ ਹਾਂ, ਨਾ ਮੈਂ ਹਲੇ ਛੋਟਿਆਂ ਦੇ ਵਿੱਚ ਹਾਂ। ਸੋ ਉਸ ਕਰਕੇ ਸਾਨੂੰ ਪ੍ਰੋਜੈਕਟ ਕਰਨਾ ਪਿਆ Stu Teenz ਟੋਲਾ ਯਾਰਾਂ ਦਾ। ਵੈਸੇ ਵੀ ਜਦ ਮੇਰੇ ਕੋਲ ਪ੍ਰੋਜੈਕਟ ਨਹੀਂ ਸੀਗੇ, ਮੈਂ ਆਪਣਾ ਇੰਸਟਾ ਤੇ ਪੂਰਾ ਲਾਈਕ ਐਕਟਿਵ ਰਹਿੰਦਾ ਸੀਗਾ, ਮੈਂ ਰੀਲਸ ਵਗੈਰਾ ਪਾਉਂਦਾ ਰਹਿੰਦਾ ਸੀ। ਜਿਹੜੇ ਛੋਟੇ ਬੱਚੇ ਨੇ, ਅੱਜ ਵੀ ਜੇ ਮੈਨੂੰ ਆ ਕੇ ਕੋਈ ਬੱਚਾ ਕਹਿੰਦਾ, ਬਾਈ ਮੈਂ ਤੁਹਾਡੇ ਕਰਕੇ ਪੱਗ ਬੰਨ੍ਹਣੀ ਸ਼ੁਰੂ ਕੀਤੀ ਹੈ, ਕਿਸੇ ਬੱਚੇ ਦੇ ਮਦਰ ਕਹਿੰਦੇ ਨੇ ਕਿ ਮੇਰਾ ਬੇਟਾ ਤੁਹਾਡੇ ਵਰਗੀ ਪੱਗ ਬੰਨ੍ਹਦਾ, ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਮੈਂ ਮੰਨਦਾ ਕਿ ਬਾਬਾ ਜੀ ਨੇ ਮੇਰੀ ਇੱਕ ਬਹੁਤ ਸੋਹਣੀ ਡਿਊਟੀ ਲਾਈ ਹੈ ਕਿ ਜੇ ਮੇਰੇ ਕਰਕੇ ਇੱਕ ਬੱਚਾ ਆਪਣੀ ਦਸਤਾਰ ਦੇ ਨਾਲ ਤੇ ਆਪਣੇ ਲੋਕ ਨਾਚ ਭੰਗੜੇ ਦੇ ਨਾਲ ਜੁੜ ਰਿਹਾ, ਸੋ ਬਹੁਤ ਵਧੀਆ ਗੱਲ ਹੈ।
ਤੁਸੀਂ ਪਤਾ, ਇੱਕ ਬਹੁਤ ਚੰਗਾ ਸੁਨੇਹਾ ਅੱਜ ਕੀ ਹਮੇਸ਼ਾ ਤੁਸੀਂ ਇਹ ਦਿੰਦੇ ਹੋ ਆਪਣੇ ਮਾਪਿਓ ਦਾ, ਹਨਾ, ਜੋ ਤੁਹਾਡੇ ਲਈ ਹਮੇਸ਼ਾ ਆਈਡਲ ਨੇ, ਤੁਹਾਡੇ ਹਮੇਸ਼ਾ ਸਪੋਰਟ ਦੇ ਵਿੱਚ ਖੜੇ ਨੇ। ਪਰ ਮੈਨੂੰ ਇਦਾਂ ਲੱਗਦਾ ਹੈ ਕਿ ਉਹਨਾਂ ਨੇ ਜਦੋਂ ਤੁਹਾਨੂੰ ਸ਼ੁਰੂ ਦੇ ਵਿੱਚ ਜਦੋਂ ਮਤਲਬ ਇਹ ਸਭ ਕੁਝ ਚੀਜ਼ਾਂ, ਇਹਨਾਂ ਚੀਜ਼ਾਂ ਦੇ ਵਿੱਚ ਗੁਜ਼ਰਨਾ ਕਹਿ ਸਕਦੇ ਆ, ਇਹਨਾਂ ਚੀਜ਼ਾਂ ਦੇ ਵਿੱਚ ਸਿਖਾਉਣਾ ਸ਼ੁਰੂ ਕੀਤਾ ਹੈ, ਤਦੋਂ ਤੋਂ ਉਹਨਾਂ ਨੇ ਸਭ ਕੁਝ ਇਹ ਚੀਜ਼ਾਂ ਸਿਖਾਈਆਂ ਨੇ ਤੁਹਾਨੂੰ, ਹਨਾ। ਪਰ ਅੱਜ ਜਦੋਂ ਵੀ ਤੁਹਾਨੂੰ ਕੋਈ ਕਹਿੰਦਾ ਹੈ ਕਿ ਹਾਂ, ਇਹ ਤੁਹਾਡੀ ਮਾਪਿਓ ਦੀ ਤੁਹਾਡੀ ਇੰਨੀ ਸਪੋਰਟ ਹੈਗੀ ਆ, ਹਨਾ, ਜਾਂ ਤੁਸੀਂ ਉਹਨਾਂ ਨੂੰ ਕਹਿੰਦੇ, ਮਤਲਬ ਉਸ ਟਾਈਮ ਉਹਨਾਂ ਦਾ ਵੀ ਦੇਖੋ ਕਿੰਨਾ ਉਹਨਾਂ ਨੂੰ ਪ੍ਰਾਊਡ ਇਸ ਚੀਜ਼ ਦਾ ਫੀਲ ਹੁੰਦਾ ਹੈ, ਹਨਾ।
ਲਾਈਕ ਹਰ ਬੱਚੇ ਦੀ ਕਾਮਯਾਬੀ ਪਿੱਛੇ, ਹਰ ਵੱਡੇ ਦੀ ਕਾਮਯਾਬੀ ਪਿੱਛੇ ਉਹਨਾਂ ਦੇ ਪੇਰੈਂਟਸ ਦਾ ਹੱਥ ਜ਼ਰੂਰ ਹੁੰਦਾ ਹੈ। ਮੇਰੀ ਕਾਮਯਾਬੀ ਦੇ ਪਿੱਛੇ ਹੁਣ ਅੱਜ ਮੈਂ ਜਿੱਥੇ ਵੀ ਹਾਂ, ਮੈਂ ਹਾਲੇ ਆਪਣੀ ਲਾਈਫ ਦੀ, ਆਪਣੀ ਕਰੀਅਰ ਦੀ ਪਹਿਲੀ ਪੌੜੀ ਚੜ੍ਹੀ ਹੈ, ਸੋ ਉਹ ਸਾਰੀ ਚੀਜ਼ਾਂ ਪਿੱਛੇ ਮੇਰੇ ਪੇਰੈਂਟਸ ਦਾ ਹੀ ਹੱਥ ਹੈ। ਸੋ ਮੈਂ ਸਾਰਿਆਂ ਨੂੰ ਬਸ ਇੰਨਾ ਹੀ ਕਹੂੰਗਾ ਕਿ ਆਪਣੇ ਬੱਚਿਆਂ ਦੇ ਨਾਲ ਗੱਲਾਂ ਜ਼ਰੂਰ ਕਰਿਆ ਕਰੋ, ਉਹਨਾਂ ਨੂੰ ਪੁੱਛਿਆ ਕਰੋ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ ਤੇ ਕੀ ਬਣਨਾ ਚਾਹੁੰਦੇ ਹੋ।
ਅੱਛਾ, ਇਹ ਤੋਂ ਮੇਰਾ ਸਵਾਲ ਆਇਆ, ਜਦੋਂ ਕੋਈ ਸਕ੍ਰਿਪਟ ਮੂਵੀ ਦੀ ਆਉਂਦੀ ਹੈ ਜਾਂ ਤੁਹਾਨੂੰ ਕੋਈ ਆਫਰ ਕਰਦਾ ਹੈ, ਹਨਾ, ਤੇ ਪੇਰੈਂਟਸ ਦੇ ਨਾਲ ਕਿੰਨੀ ਕੁ ਗੱਲਬਾਤ ਕਰਦੇ ਹੋ ਉਸ ਰਿਗਾਰਡਿੰਗ ਜਾਂ ਕਿ ਉਹਨਾਂ ਦੀ ਸਹਿਮਤੀ ਕਿੰਨੀ ਕੁ ਲੈਂਦੇ ਹੋ?
ਦੇਖੋ ਜੀ, ਕਾਲ ਹੀ ਪਾਪਾ ਨੂੰ ਆਉਂਦਾ, ਜੇ ਪਾਪਾ ਹਾਂ ਕਰਦੇ ਫਿਰ ਮੈਂ ਅੱਗੇ ਕੰਮ ਕਰਦਾ, ਨਹੀਂ ਤਾਂ ਵੈਸੇ ਸਾਨੂੰ ਇੰਨਾ ਹੀ ਹੁੰਦਾ ਕਿ ਚਲੋ ਚਾਹੇ ਪ੍ਰੋਜੈਕਟ ਛੋਟਾ ਹੈ, ਵੱਡਾ ਹੈ, ਜੋ ਕੁਝ ਵੀ ਹੈ, ਆਪਾਂ ਜ਼ਰੂਰ ਕੰਮ ਕਰਨਾ ਹੈ।
ਪਰ ਚਲੋ ਫਿਰ ਵੀ ਕਿਸੇ ਚੀਜ਼ ਦੀ ਹੁੰਦੀ ਹੈ ਪਸੰਦ ਹੁੰਦੀ ਹੈ ਬੰਦੇ ਦੀ, ਨਾ ਪਸੰਦ ਹੁੰਦੀ ਹੈ, ਬੰਦੇ ਨੂੰ ਇਦਾਂ ਲੱਗਦਾ ਕਿ ਹਾਂ, ਮੇਰੀ ਜਗ੍ਹਾ ਉਹਨੂੰ ਹੋਣਾ ਚਾਹੀਦਾ ਜਾਂ ਉਹ ਉਹਨੂੰ ਉਸ ਚੀਜ਼ ਦਾ ਕਾਸਟ ਕਰ ਲੈ। ਕਦੇ ਇਸ ਚੀਜ਼ ਨੂੰ ਲੈ ਕੇ ਪਾਪਾ ਦੇ ਨਾਲ ਡਿਸਕਸ਼ਨ ਹੁੰਦੀ ਰਹੀ ਹੈ ਜਾਂ ਘਰ ਦੇ ਵਿੱਚ ਇਹ ਸਭ ਮਾਹੌਲ ਬਣਦਾ ਰਿਹਾ ਹੈ ਕਿ ਨਿਮਰਤ ਨਹੀਂ, ਤੂੰ ਇਹ ਸਭ ਕਰੇਂਗਾ?
ਦੇਖੋ ਜੀ, ਮੇਰੇ ਪੇਰੈਂਟਸ ਨੇ ਸ਼ੁਰੂ ਤੋਂ ਮੈਨੂੰ ਆਹੀ ਕਿਹਾ, ਤੂੰ ਜਿਸ ਮਰਜ਼ੀ ਲਾਈਨ ਦੇ ਵਿੱਚ, ਜਿਸ ਮਰਜ਼ੀ ਫੀਲਡ ਦੇ ਵਿੱਚ ਜਾਣਾ ਚਾਹੁੰਦਾ ਤੂੰ ਜਾ, ਬਸ ਹਰ ਥਾਂ ਕੁਝ ਚੰਗਾ ਹੀ ਵੜਨਾ ਹੈ, ਕੁਝ ਵਧੀਆ ਕਰਨਾ ਆਪਾਂ। ਸੋ ਪ੍ਰੋਜੈਕਟਸ ਨੂੰ ਲੈ ਕੇ ਹੁਣ ਐਵੇਂ ਹੁੰਦਾ ਕਿ ਯਾਰ ਮੈਨੂੰ ਹਾਲੇ ਤੱਕ ਜਿੰਨੇ ਪ੍ਰੋਜੈਕਟ ਆਫਰ ਹੋਏ ਆ, I guess ਉਹਨਾਂ ਦੇ ਵਿੱਚ ਮੇਰਾ ਕਰੈਕਟਰ ਐਵੇਂ ਸੀਗਾ ਕਿ ਮੈਂ ਇਨ ਰੀਅਲ ਵੀ ਉਵੇਂ ਦਾ ਹੀ ਹਾਂ। ਮੇਰਾ ਪਹਿਲਾ ਗਾਣਾ ਮੇਰੀ ਮਾਂ ਭੱਜੀ ਭਾਜੀ ਦਾ, ਉਹਦੇ ਵਿੱਚ ਮੈਂ ਇਨ ਰੀਅਲ ਜਿਵੇਂ ਦਾ ਸੀਗਾ ਮੈਂ ਉਵੇਂ ਦਾ ਹੀ ਪੋਰਟਰੇ ਕੀਤਾ।
ਮਾਂ ਫਿਲਮ, ਉਹਦੇ ਵਿੱਚ ਵੀ ਮੈਂ ਉਵੇਂ ਹੀ ਪੋਰਟਰੇ ਹੋਇਆ ਜਿਵੇਂ ਦਾ ਮੈਂ ਹੈਗਾ। ਸੋ ਮੈਨੂੰ ਹਾਲੇ ਤੱਕ ਜਿੰਨੇ ਵੀ ਪ੍ਰੋਜੈਕਟ ਆਫਰ ਹੋਏ ਆ, ਉਹ ਸਾਰੇ ਮੇਰੇ ਨਾਲ ਮਿਲਦੇ ਜੁਲਦੇ ਹੀ ਨੇ, ਰਿਐਲਿਟੀ ਦੇ ਨਾਲ ਮੈਚ ਕਰਦੇ ਨੇ।
ਰਿਐਲਿਟੀ ਦੇ ਨਾਲ ਮੈਚ ਕੀਤੇ ਨੇ। ਤੇ ਆ ਟੋਲਾ ਯਾਰਾਂ ਦਾ ਕਿੰਨਾ ਕੁ ਮੈਚ ਕਰ ਰਿਹਾ ਫਿਲਹਾਲ?
ਟੋਲਾ ਯਾਰਾਂ ਦਾ ਤਾਂ ਪੂਰਾ ਮੈਚ ਕਰੇਗਾ। ਜੇ ਤੁਸੀਂ ਪਹਿਲਾ ਐਪੀਸੋਡ ਦੀ ਸਟਾਰਟਿੰਗ ਦੇਖ ਲਓਗੇ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੰਨਾ ਕੁ ਨਿਮਰਤ ਜਿਵੇਂ ਦਾ ਰਿਐਲਿਟੀ 'ਚ ਹੈਗਾ, ਉਵੇਂ ਦਾ ਹੀ ਸੇਮ ਪੋਰਟਰੇ ਹੋਇਆ ਹੈ।
ਤੇ ਆਪਣੀ ਸਟੂਡੈਂਟ ਲਾਈਫ ਨੂੰ ਜਾਂ ਜਦੋਂ ਆਪ ਤੁਸੀਂ ਕਲਾਸਿਸ ਦੇ ਵਿੱਚ ਵਿਚਰਦੇ ਸੀ, ਉਸ ਚੀਜ਼ ਨੂੰ ਤੁਸੀਂ ਰੀਲ ਫਾਰਮ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਔਨ ਸਕਰੀਨ?
ਹਾਂਜੀ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਈਵਨ ਕਿ ਚਾਹੇ ਬੱਚਾ ਹੈ ਚਾਹੇ ਵੱਡਾ ਹੈ, ਬੱਚੇ ਜਿਹੜੇ ਹਲੇ ਆਪਣੀ 10ਵੀਂ ਦੇ ਵਿੱਚੋਂ ਜਾਂ ਪਲੱਸ 1 ਪਲੱਸ 2 ਚੋਂ ਲੰਘ ਰਹੇ ਨੇ, ਉਹ ਸਾਡੀ ਸ਼ਰਾਰਤਾਂ ਦੇ ਨਾਲ ਰਿਲੇਟ ਕਰਨ, ਤੇ ਜਿਹੜੇ ਵੱਡੇ ਲੰਘ ਚੁੱਕੇ ਨੇ, ਜਿਹੜੇ ਜੌਬਸ ਕਰ ਰਹੇ ਨੇ ਜਾਂ ਜਿਹੜੇ ਹੁਣ ਅੱਜ ਕਾਫੀ ਵੱਡੀ ਏਜਸ ਦੇ ਨੇ, ਸੋ ਉਹ ਵੀ ਰਿਲੇਟ ਕਰਨ ਇਹਦੇ ਨਾਲ ਕਿ ਆਪਣੇ ਸਕੂਲ ਟਾਈਮ ਨੂੰ ਯਾਦ ਕਰਨ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਸਾਰੇ ਇਹਦੇ ਨਾਲ ਰਿਲੇਟ ਕਰਨਗੇ।
ਹਾਂ, ਸੋ ਤੁਹਾਡਾ ਆਪਾਂ ਇੱਕ ਚੀਜ਼ ਹੋਰ ਬੜੀ ਪ੍ਰੈਸ ਕਾਨਫਰੰਸ ਦੇ ਵਿੱਚ ਹੁਣੇ ਸੁਣੀ ਹੈ ਕਿ ਟੀਚਰ ਤੇ ਸਟੂਡੈਂਟ ਦਾ ਵੀ ਬੜਾ ਜ਼ਿਆਦਾ ਉਹ ਰਿਹਾ, ਬੌਂਡ ਰਿਹਾ ਆਪਸ ਦੇ ਵਿੱਚ।
ਹਾਂਜੀ,
ਸੋ ਫਿਲਹਾਲ ਤੁਸੀਂ ਕਿਸ ਟੀਚਰ ਨੂੰ ਆਪਣੇ ਆਈਡਲ ਮੰਨਦੇ ਹੋ? ਕਹਿ ਸਕਦੇ ਹਾਂ ਕਿ ਤੁਸੀਂ ਆਪਣੀ ਇਸ ਰੀਅਲ ਲਾਈਫ ਨੂੰ, ਕਹਿ ਸਕਦੇ ਹਾਂ ਕਿ ਇਸ ਰਿਐਲਿਟੀ ਦੇ ਨਾਲ ਕਿਹੜੇ ਟੀਚਰ ਦੇ ਨਾਲ ਰਿਲੇਟ ਕਰੋਗੇ?
ਦੇਖੋ ਜੀ, ਬਹੁਤ ਸਾਰੇ ਟੀਚਰਸ ਨੇ ਮੇਰੇ, ਬਟ ਸਭ ਤੋਂ ਵੱਡੇ ਟੀਚਰ ਤੁਹਾਡੇ ਪੇਰੈਂਟਸ, ਤੁਹਾਡੇ ਮਾਪਿਓ ਹੀ ਹੁੰਦੇ ਨੇ।
ਹੂੰ
ਜੋ ਚੀਜ਼ ਤੁਹਾਨੂੰ ਉਹ ਸਿਖਾਣਗੇ, ਉਹ ਕੋਈ ਵੀ ਤੁਹਾਨੂੰ ਬਾਹਰਲਾ ਨਹੀਂ ਸਿਖਾਏਗਾ।
ਹੂੰ
ਸੋ ਜੇ ਸਭ ਤੋਂ ਪਹਿਲਾਂ ਕਹੀਏ ਕਿ ਆਪਣੇ ਟੀਚਰ ਦੇ ਪੈਰੀ ਹੱਥ ਲਾਓ, ਤਾਂ ਆਪਣੇ ਪੇਰੈਂਟਸ ਦੇ ਪੈਰੀ ਹੱਥ ਲਾਓ।
ਹੂੰ
ਅੱਜ ਮੈਂ ਜਿੱਥੇ ਵੀ ਹਾਂ, ਸਾਰਾ ਕੁਝ ਉਹਨਾਂ ਕਰਕੇ ਹੀ ਹੈ।
ਹੂੰ ਹੂੰ ਬਿਲਕੁਲ। ਸੋ ਆਪਾਂ ਹਮੇਸ਼ਾ ਇਹੀ ਦੁਆ ਕਰਾਂਗੇ ਕਿ ਤੁਸੀਂ ਪੰਜਾਬੀ ਇੰਡਸਟਰੀ ਨੂੰ ਜਿਸ ਤਰ੍ਹਾਂ ਦੇ ਨਾਲ ਅੱਗੇ ਲੈ ਕੇ ਜਾ ਰਹੇ ਹੋ, ਹਮੇਸ਼ਾ ਉਸੇ ਤਰ੍ਹਾਂ ਦੇ ਨਾਲ ਅੱਗੇ ਵੀ ਲੈ ਕੇ ਜਾਓ, ਹਨਾ? ਸੋ ਫਿਲਹਾਲ ਜੇਕਰ ਕਹਿ ਸਕਦੇ ਹਾਂ ਕਿ Stu Teenz ਨੂੰ ਲੈ ਕੇ ਕਿੰਨੀ ਕੁ ਐਕਸਾਈਟਮੈਂਟ ਹੋਰ ਜ਼ਿਆਦਾ ਤੁਹਾਡੇ, ਕਿਉਂਕਿ 23 ਮਈ ਨੂੰ ਮੈਨੂੰ ਲੱਗਦਾ ਥੋੜੇ ਹੀ ਦਿਨ ਬਾਕੀ ਨੇ ਹੁਣ, ਹਨਾ?
ਦੇਖੋ ਜੀ, ਮੈਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਕਿਉਂਕਿ ਅੱਜ ਦਾ ਜਿਵੇਂ ਦਾ ਵੀ ਮਾਹੌਲ ਰਿਹਾ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਯਾਰ ਇੰਨੇ ਸਾਰੇ ਲੋਕ ਸਾਡੇ ਇੱਕ ਸੱਦੇ ਤੇ ਪਹੁੰਚੇ ਹੈ।
ਨੀਂਦ ਆ ਗਈ ਸੀ ਰਾਤ ਨੂੰ?
ਰਾਤੀ ਮੈਂ ਤਾਂ ਨੀਂਦ ਨਹੀਂ ਆ ਰਹੀ ਸੀ, ਮੈਂ ਇੰਨਾ ਕੁ ਜ਼ਿਆਦਾ ਐਕਸਾਈਟਡ ਸੀਗਾ। ਉੱਤੋਂ ਰਿਜ਼ਲਟ ਵੀ ਆਇਆ ਸੀ, ਉਹਦੇ ਕਰਕੇ ਵੀ ਬਹੁਤ ਜ਼ਿਆਦਾ ਐਕਸਾਈਟਡ ਸੀਗੇ।
ਹਾਂ
ਸੋ ਹੁਣ ਐਵੇਂ ਹੈ ਕਿ ਆਪਣੀ ਪੂਰੀ ਜੀ ਜਾਨ ਲਾ ਦੇਣੀ ਹੈ ਕਿ ਇਹਨੂੰ ਆਪਾਂ ਇਕੱਲੇ ਇਕੱਲੇ ਘਰ ਤੱਕ ਇਸ ਪ੍ਰੋਜੈਕਟ ਨੂੰ ਪਹੁੰਚਾਉਣਾ ਹੈ। ਤੁਸੀਂ ਦੇਖੋਗੇ ਇੱਧਰ ਜਾਂ ਤੁਸੀਂ ਦੇਖੋਗੇ ਨਾ, ਤਾਂ ਇਕੱਲੇ ਇਕੱਲੇ ਬੱਚੇ ਜਾਂ ਵੱਡੇ ਦੇ ਹੱਥ ਦੇ ਵਿੱਚ ਇੱਕ ਪੈਂਪਲੇਟ ਵੀ ਘੁੰਮ ਰਿਹਾ ਹੋਏਗਾ ਸਾਡੇ ਪੋਸਟਰ ਦਾ, ਤੇ ਆਪਾਂ ਨਾਲ ਨਾਲ ਇੱਕ ਸਕੈਨਰ ਵੀ ਲਾਤਾ ਕਿ ਸਰਚ ਕਰਨ ਦੀ ਲੋੜ ਹੀ ਨਹੀਂ, ਸਕੈਨ ਕਰੋ, ਸਿੱਧਾ YouTube channel ਤੇ ਪਹੁੰਚੋ।
ਹਾਂ, ਸਕੈਨ ਕਰੋ ਤੇ ਦੇਖੋ।
ਸੋ ਸਾਡੀ ਪੂਰੀ ਕੋਸ਼ਿਸ਼ ਲੱਗੀ ਹੋਈ ਹੈ।
ਬਿਲਕੁਲ। ਸੋ ਆਪਾਂ ਇਹ ਉਮੀਦ ਕਰਾਂਗੇ ਤੁਹਾਡੇ ਜਿਸ ਤਰ੍ਹਾਂ ਦੇ ਨਾਲ ਬਾਕੀ ਪ੍ਰੋਜੈਕਟ ਸੁਪਰ ਹਿੱਟ ਹੋਏ ਨੇ ਤੇ ਇਹ ਤੁਹਾਡਾ ਅਪਕਮਿੰਗ ਪ੍ਰੋਜੈਕਟ ਵੀ ਸੁਪਰ ਡੂਪਰ ਹਿੱਟ ਜਾਵੇ, ਐਂਡ ਤੁਹਾਡਾ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਅਪਕਮਿੰਗ ਤੁਹਾਡੇ ਪ੍ਰੋਜੈਕਟਸ ਲਈ। So thank you so much and wish all the very best, Nimrat.
ਬਹੁਤ ਬਹੁਤ thank you ma'am ਤੁਹਾਡਾ।
ਬਿਲਕੁਲ। ਸੋ 23 ਮਈ ਨੂੰ ਜਿਹੜੀ ਵੈਬ ਸੀਰੀਜ਼ ਦਾ ਸਟ੍ਰੀਮ ਹੋਣ ਵਾਲੀ ਹੈ ਨਿਮਰਤ ਪ੍ਰਤਾਪ ਤੇ YouTube channel ਉੱਤੇ, ਜ਼ਰੂਰ ਜ਼ਰੂਰ ਦੇਖੋ, ਕਿਉਂਕਿ ਇਹ ਮੈਨੂੰ ਲੱਗਦਾ ਕਿ ਇੱਕ ਅਜਿਹਾ ਕਨਸੈਪਟ ਹੋਣ ਵਾਲਾ ਹੈ ਜਿਸ ਨੂੰ ਪਹਿਲੀ ਵਾਰ ਕਿਸੇ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਲਿਆਂਦਾ ਹੈ, ਤੇ ਉਮੀਦ ਇਹੀ ਕਰਾਂਗੇ ਕਿ ਇਹ ਪ੍ਰੋਜੈਕਟ ਜਿਹੜਾ ਹਮੇਸ਼ਾ ਦੀ ਤਰ੍ਹਾਂ ਇਹ ਵੀ ਉੱਚਾ ਜਾਵੇ। So thank you so much and wish all the very thank you.
ਬਹੁਤ ਬਹੁਤ thank you.